Hello YouTube family, welcome to my channal. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰੂੰਗੀ ਆਪਣੇ ਵਰਕ ਦੇ ਰਿਲੇਟਡ। ਤਾਂ ਵੀਡੀਓਜ਼ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਣੇ ਇੰਸਟਾਗ੍ਰਾਮ ਸਟੋਰੀ ਕੁਐਸਚਨਸ ਦੇ ਵਿੱਚ ਆਡੀਅੰਸ ਨੂੰ ਪੁੱਛਿਆ ਸੀ, ਤੁਸੀਂ ਮੇਰੇ ਵਰਕ ਦੇ ਰਿਲੇਟਡ ਕੀ ਪੁੱਛਣਾ ਚਾਹੁੰਦੇ ਹੋ। ਬਾਕੀ ਬਹੁਤ ਸਾਰੇ ਮੈਸੇਜ ਆਏ ਸੀ ਪ੍ਰਾਈਮਰ ਦੇ ਰਿਲੇਟਡ। ਤਾਂ ਦੇਖੋ, ਜਿੱਦਾਂ ਕਿ ਆਪਾਂ ਮੇਕਅਪ ਕਰ ਰਹੇ ਹਾਂ ਹਨਾ, ਆਪਣਾ ਮੇਕਅਪ ਕਰਨ ਤੋਂ ਪਹਿਲਾਂ ਮੈਂ ਅਕਸਰ ਹੀ ਆਪਣੀਆਂ ਵੀਡੀਓ ਵਿੱਚ ਦੱਸਦੀ ਹੁੰਦੀ ਹਾਂ ਕਿ ਆਪਾਂ ਨੂੰ ਸਕਿਨ ਪ੍ਰੈਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਆਪਣਾ ਸਕਿਨ ਕੇਅਰ ਹੋ ਸਕੇ, ਨੈਕਸਟ ਆਪਣੀ ਸਕਿਨ ਰੈਡੀ ਹੋ ਸਕੇ ਮੇਕਅਪ ਕਰਨ ਦੇ ਲਈ। ਤਾਂ ਸਕਿਨ ਦੇ ਵਿੱਚ ਜਦੋਂ ਆਪਾਂ ਮੇਕਅਪ ਕਰਦੇ ਹਾਂ, ਸਕਿਨ ਨੂੰ ਅੱਛੀ ਤਰ੍ਹਾਂ ਪ੍ਰੈਪ ਕਰਨਾ ਹੁੰਦਾ ਹੈ ਤਾਂ ਕਿ ਮੇਕਅਪ ਆਪਣਾ ਸਕਿਨ ਦੇ ਵਿੱਚ ਨਾ ਜਾਵੇ। ਸੋ ਉਸ ਦੇ ਰਿਲੇਟਡ, ਉਸ ਦੇ ਥਰੂ ਹੀ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਗਾਇਸ, ਮੇਕਅਪ ਦੇ ਲਈ ਦੇਖੋ, ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ CTM। CTM ਦੇ ਲਈ ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ CTM, cleansing, toning, moisturiser, then primer। ਇਹ ਚਾਰ ਚੀਜ਼ਾਂ ਹੁੰਦੀਆਂ ਨੇ ਜੋ ਕਿ ਆਪਣਾ ਸਕਿਨ ਨੂੰ ਪ੍ਰੈਪ ਕਰਦੀਆਂ ਅੱਛੇ ਤਰ੍ਹਾਂ, ਸਕਿਨ ਆਪਣੀ ਰੈਡੀ ਹੁੰਦੀ ਆ ਨੈਕਸਟ ਪ੍ਰੋਡਕਟਾਂ ਲਈ, ਜਿੱਦਾਂ ਕਿ ਫਾਊਂਡੇਸ਼ਨ, ਕੰਸੀਲਰ, ਕਲਰ ਕਰੈਕਟਰ, ਇਹ ਸਭ ਚੀਜ਼ਾਂ ਲਈ ਰੈਡੀ ਹੁੰਦੀ ਆ। ਤਾਂ CTM ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ CTM, C cleansing, ਯਾਨੀ ਕਿ ਮੇਕਅਪ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਫੇਸ ਆਪਣਾ ਕਲੀਨ ਕਰਨਾ ਚਾਹੀਦਾ, ਚਾਹੇ ਉਹ ਤੁਸੀਂ ਫੇਸ ਵਾਸ਼ ਨਾਲ ਕਰੋ, ਚਾਹੇ ਉਹ ਤੁਸੀਂ ਆਪਣਾ ਟਿਸ਼ੂ ਕਲੀਨਜ਼ਿੰਗ ਵਾਈਪਸ ਨਾਲ ਕਰੋ, ਠੀਕ ਆ। Then C T, T ਤੇ ਟੋਨਰ। ਟੋਨਰ ਦੇਖੋ ਆਪਾਂ ਨੂੰ ਸਕਿਨ ਤੇ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਆਪਣਾ ਸਕਿਨ ਦੇ ਵਿੱਚ ਟੋਨਰ ਨੂੰ ਅਬਜ਼ੌਰਬ ਕਰਨਾ। ਉਸ ਦੇ ਲਈ ਤੁਸੀਂ ਕੋਈ ਬ੍ਰਾਂਡ ਦਾ ਟੋਨਰ ਲਗਾ ਸਕਦੇ ਹੋ, ਆਪਣਾ ਨਾਰਮਲ ਆਪਣਾ ਰੋਜ਼ ਵਾਟਰ ਵੀ ਲਗਾ ਸਕਦੇ ਹੋ। ਹਾਂਜੀ, ਉਸ ਤੋਂ ਬਾਅਦ ਥਰਡ ਨੰਬਰ ਤੇ ਮੋਇਸਚਰਾਈਜ਼ਰ। ਮੋਇਸਚਰਾਈਜ਼ਰ ਵੀ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੀ ਡਰਾਈ ਸਕਿਨ ਹੈ, ਆਇਲੀ ਸਕਿਨ ਹੈ, ਆਇਲੀ ਸਕਿਨ ਦੇ ਅਕੋਰਡਿੰਗ ਤੁਸੀਂ ਲਗਾ ਸਕਦੇ ਹੋ ਡਰਾਈ ਸਕਿਨ ਦੇ ਰਿਲੇਟਡ, ਯਾਨੀ ਕਿ CTM ਹੋ ਗਿਆ ਆਪਣਾ। Then fourth number ਤੇ ਹੁੰਦਾ ਪ੍ਰਾਈਮਰ। ਇਹ ਚਾਰ ਚੀਜ਼ਾਂ ਨਾਲ ਆਪਾਂ ਸਕਿਨ ਨੂੰ ਪ੍ਰੈਪ ਕਰਦੇ ਹਾਂ, ਰੈਡੀ ਕਰਦੇ ਹਾਂ ਆਪਣਾ ਮੇਕਅਪ ਦੇ ਲਈ। ਤਾਂ ਜੇਕਰ ਤੁਸੀਂ ਮੰਨ ਲਓ ਕਿ ਕੁਝ ਐਦਾਂ ਦਾ ਪ੍ਰਾਈਮਰ ਹੋਵੇ ਆਪਣੇ ਕੋਲ ਜੋ ਕਿ ਜਿਸ ਦੇ ਆਪਾਂ ਨੂੰ ਡਾਇਰੈਕਟਲੀ ਆਪਣਾ ਫੇਸ ਕਲੀਨ ਕਰਨਾ ਪਵੇ ਤੇ ਡਾਇਰੈਕਟਲੀ ਆਪਣਾ ਪ੍ਰਾਈਮਰ ਤੋਂ ਬਾਅਦ ਆਪਾਂ ਫਾਊਂਡੇਸ਼ਨ ਲਗਾ ਦਈਏ, ਤਾਂ ਬੈਸਟ ਹੈ ਨਾ। ਤਾਂ ਮੈਂ ਅੱਜ ਦੀ ਵੀਡੀਓ ਵਿੱਚ ਗੱਲ ਕਰੂੰਗੀ ਆਪਣਾ ਬੈਸਟ ਪ੍ਰਾਈਮਰ ਦੇ ਰਿਲੇਟਡ, ਤਾਂ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਗਾਇਸ, ਹਾਂਜੀ, ਮੈਂ ਗੱਲ ਕਰ ਰਹੀ ਹਾਂ ਆਪਣਾ ਫੇਵਰਿਟ ਮੇਰਾ ਪ੍ਰਾਈਮਰ ਹੈ ਜੋ ਕਿ Swiss beauty ਦਾ ਹੈ, Swiss beauty highlighting primer, ਜੋ ਕਿ real makeup base primer ਹੈ। ਕੁਝ ਇਸ ਤਰ੍ਹਾਂ ਦੀ ਇਸ ਦੀ ਪੈਕਿੰਗ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਇਸ ਦਾ ਬਾਕਸ ਕੁਝ ਇਸ ਤਰ੍ਹਾਂ ਦਾ ਹੁੰਦਾ ਆ। ਹਾਈਲਾਈਟਿੰਗ ਪ੍ਰਾਈਮਰ ਹੈ ਇਹ ਵਾਲਾ। ਤਾਂ ਇਹ ਵਾਲਾ ਪ੍ਰਾਈਮਰ ਬਹੁਤ ਹੀ ਜ਼ਿਆਦਾ ਬੈਸਟ ਆ। ਸੋ ਗਾਇਜ਼, ਮੈਂ ਕੋਈ ਪ੍ਰੋਮੋਸ਼ਨ ਵਗੈਰਾ ਨਹੀਂ ਕਰ ਰਹੀ, ਮੈਂ ਆਪਣਾ ਪ੍ਰੋਡਕਟ ਦੇ ਵਿੱਚੋਂ ਹੀ ਆਪਣੇ ਪ੍ਰੋਡਕਟ ਬਾਰੇ ਐਕਸਪਲੇਨ ਕਰ ਰਹੀ ਹਾਂ, ਕਿਉਂਕਿ ਮੈਂ ਹੌਲੀ ਹੌਲੀ ਕਰਕੇ ਆਪਣਾ ਪ੍ਰੋਡਕਟ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਨਾ। ਤਾਂ ਇਹ ਵੀ ਨਹੀਂ ਹੁੰਦਾ ਵੀ ਮੇਕਅਪ ਕਰਨਾ, ਆਪਣੇ ਪ੍ਰੋਡਕਟ ਬਾਰੇ ਵੀ ਦੱਸਣਾ ਬਹੁਤ ਜ਼ਰੂਰੀ ਆ। ਤਾਂ ਇਸ ਕਰਕੇ ਇਹ ਵਾਲਾ ਪ੍ਰਾਈਮਰ ਤੁਹਾਨੂੰ ਹਾਈਲਾਈਟ ਵੀ ਕਰੂਗਾ, ਯਾਨੀ ਕਿ ਤੁਹਾਡੇ ਫੇਸ ਨੂੰ ਇੱਕ ਅੱਛੀ ਜਿਹੀ ਕਹਿ ਸਕਦੇ ਹਾਂ ਕਿ ਚਮਕ ਜਿਹੀ ਆਉਣੀ, ਹਾਈਲਾਈਟ ਕਰਨਾ, ਹਨਾ। ਤਾਂ ਇਸ ਦੇ ਵਿੱਚ ਤੁਹਾਨੂੰ ਮੋਇਸਚਰਾਈਜ਼ਰ ਵੀ ਮਿਲੇਗਾ, ਯਾਨੀ ਕਿ ਇੱਕ ਹੀ ਚੀਜ਼ ਹੈ ਜਿਸ ਦੇ ਵਿੱਚ ਤੁਹਾਨੂੰ ਮੋਇਸਚਰਾਈਜ਼ਰ, ਟੋਨਰ, ਆਪਣਾ ਸਭ ਕੁਝ, ਤੁਹਾਡੇ ਓਪਨ ਪੋਰਸ ਵੀ ਕਵਰ ਕਰੇਗਾ। ਦੇਖੋ, ਪ੍ਰਾਈਮਰ ਜਿਹੜਾ ਫੋਰਥ ਨੰਬਰ ਤੇ ਆਪਾਂ CTM ਤੋਂ ਬਾਅਦ ਫੋਰਥ ਨੰਬਰ ਤੇ ਪ੍ਰਾਈਮਰ ਲਗਾਉਂਦੇ ਆ ਨਾ, ਪ੍ਰਾਈਮਰ ਦਾ ਮਤਲਬ ਇਹ ਹੁੰਦਾ ਆ ਕਿ ਤੁਹਾਡੇ ਸਕਿਨ ਦੇ ਵਿੱਚ ਆਪਣਾ ਮੇਕਅਪ ਨਾ ਜਾਵੇ। ਪ੍ਰਾਈਮਰ ਕੰਮ ਕੀ ਕਰਦਾ ਹੈ? ਪ੍ਰਾਈਮਰ ਇਹ ਕੰਮ ਕਰਦਾ ਆ ਕਿ ਕੁਝ ਇਸ ਤਰ੍ਹਾਂ ਦੇ ਪ੍ਰਾਈਮਰ ਆਏ ਆ ਜੋ ਕਿ ਨਾਰਮਲ ਆਪਣਾ ਓਪਨ ਪੋਰਸ ਕਵਰ ਕਰਨ 'ਚ ਕੰਮ ਕਰਦਾ ਆ, ਤਾਂ ਕੁਝ ਇਸ ਤਰ੍ਹਾਂ ਦੇ ਪ੍ਰਾਈਮਰ ਆਏ ਆ ਜੋ ਕਿ ਇਸ ਤਰ੍ਹਾਂ, ਜੋ ਕਿ ਵਿਦ ਹਾਈਲਾਈਟ ਵੀ ਆਪਾਂ ਨੂੰ ਕਰਦਾ ਹੈ, ਵਿਦ ਹਾਈਲਾਈਟ ਵੀ ਦਿੰਦਾ, ਜਿਹਦੇ ਨਾਲ ਆਪਣਾ ਫੇਸ ਬਹੁਤ ਅੱਛਾ ਲੱਗਦਾ ਹੈ, ਤਾਂ ਇੱਕ ਅੱਛੀ ਜਿਹੀ ਚਮਕ ਆ ਜਾਂਦੀ ਹੈ ਆਪਣੇ ਫੇਸ ਤੇ। ਤਾਂ ਬਹੁਤ ਤਰ੍ਹਾਂ ਦੇ ਪ੍ਰਾਈਮਰ, ਕੋਈ ਨਾਰਮਲ ਆਉਂਦੇ ਆ, ਓਨਲੀ ਓਪਨ ਪੋਰਸ ਕਵਰ ਕਰਨ ਵਿੱਚ ਕੰਮ ਕਰਦੇ ਆ, ਤਾਂ ਕੁਝ ਇਸ ਤਰ੍ਹਾਂ ਦੇ ਪ੍ਰਾਈਮਰ ਹੈ। ਬਟ ਮੈਂ ਇਹ ਵਾਲਾ ਪ੍ਰਾਈਮਰ ਨੂੰ ਬਹੁਤ ਟਾਈਮ ਦੀ ਐਕਸਪਲੇਨ ਕਰਨਾ ਚਾਹੁੰਦੀ ਸੀ, ਤਾਂ ਮੈਂ ਅੱਜ ਦੀ ਵੀਡੀਓ 'ਚ ਕਰ ਰਹੀ ਹਾਂ। So guys, open pores primer ਦਾ ਮਤਲਬ ਇਹ ਹੁੰਦਾ ਹੈ ਕਿ ਆਪਣਾ ਸਕਿਨ ਨੂੰ ਆਪਣਾ ਕਵਰ ਕਰਨਾ, ਯਾਨੀ ਕਿ ਓਪਨ ਪੋਰਸ ਜਦੋਂ ਕਵਰ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਜਿਹੜਾ ਆਪਾਂ 5 ਨੰਬਰ ਤੇ ਫਾਊਂਡੇਸ਼ਨ ਲਗਾਉਂਦੇ ਆ, ਚਾਹੇ ਕਲਰ ਕਰੈਕਟਰ ਲਗਾ ਰਹੇ ਆ, ਆਪਣਾ ਕੰਸੀਲਰ ਲਗਾ ਰਹੇ ਆ, ਤਾਂ ਉਹ ਪ੍ਰਾਈਮਰ ਇਹ ਕੰਮ ਕਰਦਾ ਹੈ ਕਿ ਆਪਣੇ ਸਕਿਨ ਦੇ ਵਿੱਚ ਫਾਊਂਡੇਸ਼ਨ ਵਗੈਰਾ ਨਹੀਂ ਜਾਣ ਦਿੰਦਾ। ਤਾਂ ਇਸ ਕਰਕੇ ਪ੍ਰਾਈਮਰ ਲਗਾਉਣਾ ਬਹੁਤ ਹੀ ਜ਼ਰੂਰੀ ਹੈ। ਮੇਕਅਪ ਜਦੋਂ ਵੀ ਆਪਾਂ ਕਰ ਰਹੇ ਹਾਂ ਤਾਂ ਤੁਸੀਂ ਫੋਰਥ ਨੰਬਰ ਤੇ ਪ੍ਰਾਈਮਰ ਲਗਾਉਣਾ ਬਹੁਤ ਜ਼ਰੂਰੀ ਹੈ। ਤਾਂ ਇੱਕ ਗੱਲ ਹੋਰ, ਜਦੋਂ ਵੀ ਆਪਾਂ ਮੇਕਅਪ ਕਰ ਰਹੇ ਹਾਂ, CTM ਤੋਂ ਬਾਅਦ ਜਦੋਂ ਤੁਸੀਂ ਫੋਰਥ ਨੰਬਰ ਤੇ ਪ੍ਰਾਈਮਰ ਲਗਾ ਰਹੇ ਹੋ ਨਾ, ਪ੍ਰਾਈਮਰ ਲਗਾਉਣ ਤੋਂ ਬਾਅਦ ਤੁਸੀਂ ਗੈਪ ਦਿਓਗੇ ਆਪਣਾ 3 ਤੋਂ 4 ਮਿੰਟ ਦਾ ਤੁਸੀਂ ਗੈਪ ਦਿਓਗੇ, then ਆਪਣਾ ਅੱਗੇ ਫਾਊਂਡੇਸ਼ਨ ਵਗੈਰਾ ਲਗਾਓਗੇ, ਯਾਨੀ ਕਿ ਕੁਝ ਟਾਈਮ ਆਪਣਾ ਰੱਖੋਗੇ ਤੁਸੀਂ ਪ੍ਰਾਈਮਰ ਨੂੰ ਸਕਿਨ ਦੇ ਵਿੱਚ, ਇਹ ਤੁਹਾਡੇ ਓਪਨ ਪੋਰਸ ਕਵਰ ਕਰਨ ਵਿੱਚ ਆਪਣਾ ਅਬਜ਼ੌਰਬ ਹੋ ਜੇ ਤੁਹਾਡੀ ਸਕਿਨ ਦੇ ਵਿੱਚ। ਓਪਨ ਪੋਰਸ ਜਦੋਂ ਤੁਹਾਡੇ ਕਵਰ ਹੋ ਗਏ ਤਾਂ ਤੁਸੀਂ ਆਪਣਾ ਫਾਊਂਡੇਸ਼ਨ ਵਗੈਰਾ ਲਗਾ ਸਕਦੇ ਹੋ। ਸੋ ਗਾਇਜ਼, ਬਾਕੀ ਇਸ ਦੀ 30 ml ਦੀ ਕੁਆਂਟੀਟੀ ਹੈ, ਤਾਂ ਇਹ 3 ਇਸ ਦੀ ਹੈਗੀ ਆ 3 ਈਅਰ ਤੱਕ ਸ਼ੈਲਫ ਲਾਈਫ, ਯਾਨੀ ਕਿ ਇਹ 3 ਸਾਲਾਂ ਤੱਕ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ 30 ਸੌ ਦੇ ਵਿੱਚ, 400 ਦੇ ਵਿੱਚ ਤੁਹਾਨੂੰ ਇਹ ਫਾਊਂਡੇਸ਼ਨ ਆਪਣਾ ਸੌਰੀ ਪ੍ਰਾਈਮਰ ਮਿਲ ਜੇਗਾ। ਬਾਕੀ ਜਿੱਦਾਂ ਕਿ ਮੈਨੂੰ ਨਾ ਕਾਫੀ ਮੈਸੇਜ ਇਹ ਵੀ ਆਉਂਦੇ ਕਿ ਜਦੋਂ ਤੁਸੀਂ ਮੇਕਅਪ ਕਰ ਰਹੇ ਹੋ ਤਾਂ ਤੁਸੀਂ ਪ੍ਰੋਡਕਟ ਨਹੀਂ ਸ਼ੇਅਰ ਕਰਦੇ। ਦੇਖੋ, ਜਦੋਂ ਮੈਂ ਵੀਡੀਓ ਦੇ ਉੱਪਰ, ਕਈ ਮੇਰੀਆਂ ਵੀਡੀਓ ਇਦਾਂ ਦੀਆਂ ਆ ਕਿ ਮੈਂ ਵੌਇਸ ਵਗੈਰਾ ਕਵਰ ਕਰ ਰਹੀ ਹੁੰਦੀ ਆ, ਬੋਲ ਕੇ ਨਹੀਂ ਬਣਾਉਂਦੀ, ਹਨਾ। ਤਾਂ ਕਈ ਵਾਰੀ ਮੈਨੂੰ ਕਾਹਲੀ ਹੁੰਦੀ ਆ, ਮੈਂ ਆਪਣਾ ਕਾਹਲੀ ਕਾਹਲੀ 'ਚ ਮੇਕਅਪ ਕਰਕੇ ਜਾਣਾ ਹੁੰਦਾ, ਤਾਂ ਉਸ ਹਿਸਾਬ ਨਾਲ ਮੈਂ ਆਪਣਾ ਵੌਇਸ ਕਵਰ ਕਰਦੀ ਹਾਂ। ਤੇ ਜਦੋਂ ਮੈਂ ਵੌਇਸ ਕਵਰ ਕਰ ਰਹੀ ਹੁੰਦੀ ਹਾਂ, ਕੁਛ ਮੇਰੇ ਹੈਗੇ ਪ੍ਰੋਡਕਟ ਇਸ ਤਰ੍ਹਾਂ ਦੇ ਕਿ ਮੈਂ ਨਾਮ ਬੋਲ ਦਿੰਦੀ ਹਾਂ, ਕੁਛ ਦੇ ਨਹੀਂ ਨਾਮ ਬੋਲਦੀ। ਤਾਂ ਇਸ ਕਰਕੇ ਹੌਲੀ ਹੌਲੀ ਕਰਕੇ ਮੈਂ ਆਪਣਾ ਹਰੇਕ ਪ੍ਰੋਡਕਟ, ਜਿੰਨੇ ਵੀ ਪ੍ਰੋਡਕਟ ਹੈ ਨਾ ਇਸ ਬਾਕਸ ਦੇ ਵਿੱਚ ਤੁਸੀਂ ਦੇਖ ਸਕਦੇ ਆ, ਮੈਂ ਹਰੇਕ ਪ੍ਰੋਡਕਟ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੋ ਵੀ ਮੈਂ ਯੂਜ਼ ਕਰਦੀ ਹਾਂ, ਹੌਲੀ ਹੌਲੀ ਕਰਕੇ ਐਕਸਪਲੇਨ ਕਰਕੇ। ਬਾਕੀ ਤੁਸੀਂ ਇਹ ਵਾਲਾ ਪ੍ਰਾਈਮਰ ਜ਼ਰੂਰ ਲੈ ਸਕਦੇ ਹੋ ਮੇਕਅਪ ਦੇ ਲਈ। ਤੁਸੀਂ ਫੇਸ ਨੂੰ ਡਾਇਰੈਕਟਲੀ ਆਪਣਾ ਫੇਸ ਵਾਸ਼ ਨਾਲ ਚਾਹੇ ਟਿਸ਼ੂ ਨਾਲ ਕਲੀਨ ਕਰੋ, then ਇਹ ਵਾਲਾ ਪ੍ਰਾਈਮਰ ਲਗਾਓ। ਤੁਹਾਡੇ ਜਦੋਂ ਆਪਣੇ ਪੋਰਸ ਕਵਰ ਹੋਣਗੇ, 2-3 ਮਿੰਟ ਬਾਅਦ ਤੁਸੀਂ ਆਪਣਾ ਫਾਊਂਡੇਸ਼ਨ ਵਗੈਰਾ ਡਾਇਰੈਕਟ ਅੱਗੇ ਪ੍ਰੋਡਕਟ ਲਗਾ ਸਕਦੇ ਹੋ। ਸੋ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਬਟ ਇਸ ਨੂੰ ਵਿੱਚ ਰੱਖਣ ਤੋਂ ਪਹਿਲਾਂ ਆਪਾਂ ਜ਼ਰੂਰ ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ। ਦੇਖ ਸਕਦੇ ਹੋ ਇਸ ਟਾਈਮ then ਕੁਝ ਇਸ ਤਰ੍ਹਾਂ ਦਾ ਆਏਗਾ। ਇਸ ਦੇ ਵਿੱਚ ਸ਼ੇਡਸ ਤੁਹਾਨੂੰ ਗੋਲਡ, ਵਾਈਟ, ਪਿੰਕ ਸ਼ੇਡ ਦੇ ਵਿੱਚ ਵੀ ਮਿਲਣਗੇ। ਕੁਝ ਇਸ ਤਰ੍ਹਾਂ ਦਾ ਵਾਈਟ ਕਲਰ ਦਾ ਹੋਏਗਾ। Then ਇਸ ਨੂੰ ਤੁਸੀਂ ਆਪਣੀ ਨੈਕ, ਆਪਣਾ ਹੈਂਡਸ ਦੇ ਉੱਪਰ ਵੀ ਅਪਲਾਈ ਕਰ ਸਕਦੇ ਹੋ। ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਦੀ ਚਮਕ ਜੀ ਆਏਗੀ ਤੁਹਾਡੀ ਸਕਿਨ ਦੇ ਉੱਪਰ। ਬਾਕੀ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਨੈਕਸਟ ਪ੍ਰੋਡਕਟ ਕਿਸ ਦਾ ਐਕਸਪਲੇਨ ਕਰਾਂ, ਕਿਹੜੇ ਪ੍ਰੋਡਕਟ ਨੂੰ ਐਕਸਪਲੇਨ ਕਰਾਂ, ਕਿਹੜਾ ਪ੍ਰੋਡਕਟ ਲੈ ਕੇ ਆਵਾਂ, ਜ਼ਰੂਰ ਦੱਸਿਓ ਮੇਰੇ ਇੰਸਟਾਗ੍ਰਾਮ ਕੁਐਸਚਨਸ ਦੇ ਵਿੱਚ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਚੈਨਲ ਕਰੋ ਸਬਸਕ੍ਰਾਈਬ ਜਿਹੜੇ ਨਵੇਂ ਆ।